ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਚੌਥਾ ਘਰਿ ਸੇਵਾ ਇਕ ਓੰਕਾਰ ਸਤ ਗੁਰ ਪ੍ਰਸਾਦਿ ਨੀਚ ਜਾਤ ਹਰਿ ਜਪਤਿਆ ਉਤਮ ਪਦਵੀ ਪਾ ਛਾਹ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਇ ਨੀਚ ਜਾਤ ਹਰ ਜਪਤਿਆ ਉਤਮ ਪਦਵੀ ਪਾ पूछो बिदर दासी सुत किसन उतर आकार जिस जाय हार की अकाथ कथा सुनह जन पाई जित सहसा दुख भूख ਸਭ ਲਹਿਜਾਈ ਰਹਾਉ ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਇਕ ਗਾਈ ਪਤਿਤ ਜਾਤ ਉਤਮ ਭਯਾ ਚਾਰ ਵਰਨ ਪਏ ਪਾਗ ਆਈ ਨਾਮ ਦੇ ਪ੍ਰੀਤ ਲਗੀ ਹਰ ਛੇਤੀ ਲੋਕ ਛੀਪਾ ਕਹੈ ਬੁਲਾਇ ਖੱਤਰੀ ਬ੍ਰਾਹਮਣ ਪੇਠ ਦੇ ਛੋਡੇ ਹਾਰੇ ਨਾਮ ਦੇਉ ਲੀਆ ਮੁਖ ਲਾਈ ਜਿਤਨੇ ਭਗਤ ਹਰ ਸੇਵਕਾ ਮੁਖ 86 ਤੀਰਥ ਤਿੰਨ ਤਿਲਕ ਕਢਾਈ ਜਾਨ ਨਾਨਕ ਤਿਨ ਕਉ ਅਨ ਦਿਨ ਪਰਸੀ ਜੇ ਕਿਰਪਾ ਕਰੇ ਹਰ ਰਾਈ ਜਿਤਨੇ ਭਗਤ ਹਰ ਸੇਵਕਾ ਮੋਖਿਆ ਤਸਾ ਥੇ ਤੀਰਥ ਤਿੰਨ ਤਿਲਕ ਕਢਾਈ ਜਨ ਨਾਨਕ ਤਿਨ ਕਉ ਆਨ ਦਿਨ ਪਰਸੇ ਜੇ ਕਿਰਪਾ ਕਰੇ ਹਰਿ ਰਾਇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਘਰਿ ਸੇਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਨੀਚ ਜਾਤ ਹਰ ਜਪਤਿਆ ਉੱਤਮ ਪਦਵੀ ਪਾਈ ਪੂਛਹੁ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ